ਸਤਨਾਮ ਸ਼੍ਰੀ ਗੁਰੂ ਸਾਹਿਬ ਜੀਓ ਤਰਾਸਰੀ ਮਹਲਾ ਤੀਜਾ ਕਾਚਾ ਧਨ ਸੱਚੈ ਰਾਪਤ ਹੋਏ ਕਾਚਾ ਧਨ ਸੱਚੇ ਮੋਰਖ ਗਵਾਰ ਮਨ ਮੁਖ ਭੂਲੇ ਅੰਧ ਗਵਾਰ ਵੇਖਿਆ ਕੈ ਤਨ ਸਦਾ ਦੁਖ ਹੋਏ ਨਾ ਸਾਥ ਜਾਏ ਨਾ ਰਾਪਤ ਹੋਏ ਉਲੇ ਖਬ ਮਰੇ ਗਵਾਰ ਭਵਜਲ ਡੋਬੇ ਨਾ ਉਰਵਾਰ ਨ ਪਰ ਸਤ ਗੁਰ ਭੇਟੇ ਪੂਰੇ ਭਾਗ ਸਾਚਰ ਪੈ ਅਹ ਨਿਸ ਬੈਰਾਗ ਚੌਹ ਜਗ ਮੇ ਅਮਰਤ ਸਾਚੀ ਬਣੀ ਕਿਚ ਸੱਚਾ ਸੱਚ ਹੈ ਸੋਏ ਹਉਤਮ ਬ੍ਰਹਮ ਪਛਾਣੇ ਕੋਈ ਸੱਜ ਸੱਚਾ ਸੱਚ ਆਪ ਦਰਣਾਏ ਨਾਨਕ ਆਪੇ ਵੇਖੇ ਆਪੇ ਸੱਚ ਲਾਏ ਸਭ ਕਿਛ ਸੱਚਾ ਸੱਚ ਹੈ ਸੋਏ ਹਉਤਮ ਬ੍ਰਹਮ ੜੇ ਕੋਏ ਸੱਚ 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 ਆਪ ਜਿਹੜਾਏ ਨਾਨਕ ਆਪੇ ਵਖੈ ਆਪੇ ਸੱਚ ਲਾਏ ਵਾਹਿਗੁਰੂ ਜੀ ਕਾ ਸਲਸਾ ਵਾ